ਇੱਕ ਵਾਰ ਦੀ ਗੱਲ ਹੈ, ਇੱਕ ਬਾਦਸ਼ਾਹ ਹੁੰਦਾ ਤੇ ਬਾਦਸ਼ਾਹ ਦਾ ਇੱਕ ਛੋਟਾ ਜਿਹਾ ਪੁੱਤਰ ਹੁੰਦਾ ਤੇ ਬਾਦਸ਼ਾਹ ਆਪਣੇ ਛੋਟੇ ਜਿਹੇ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੁੰਦਾ ਹੈ। ਉਹ ਨਹੀਂ ਚਾਹੁੰਦਾ ਕਿ ਉਸ ਦੀਆਂ ਅੱਖਾਂ ਵਿੱਚ ਹੰਝੂ ਹੋਣ ਤੇ ਜੋ ਵੀ ਉਹ ਮੰਗਦਾ, ਹਰ ਚੀਜ਼ ਉਸ ਨੂੰ ਟਾਈਮ ਤੋਂ ਪਹਿਲਾਂ ਲਿਆ ਕੇ ਦਿੰਦਾ। ਇੱਕ ਵਾਰੀ ਬਾਦਸ਼ਾਹ ਘੋੜੇ 'ਤੇ ਸਵਾਰ ਹੋਇਆ ਤੇ ਆਪਣੇ ਛੋਟੇ ਜਿਹੇ ਪੁੱਤਰ ਨੂੰ ਘੋੜੇ 'ਤੇ ਬਿਠਾ ਲਿਆ ਤੇ ਉਸ ਨੂੰ ਘੁਮਾਉਣ ਲੈ ਕੇ ਚਲਾ ਗਿਆ। ਜਦੋਂ ਬਾਦਸ਼ਾਹ ਉਸ ਨੂੰ ਘੁਮਾਉਣ ਲੈ ਕੇ ਗਿਆ ਤੇ ਉਸਦੇ ਸੈਨਾਪਤੀ ਵੀ ਨਾਲ ਹੀ ਸਨ ਤੇ ਉਹ ਘੁੰਮਦੇ ਘੁਮਾਉਂਦੇ ਇੱਕ ਸਰਕਸ ਦੇ ਨਜ਼ਦੀਕ ਪਹੁੰਚ ਗਏ। ਉੱਥੇ ਬਹੁਤ ਹੀ ਪਸ਼ੂ ਪੰਛੀਆਂ ਦੀ ਸਰਕਸ ਲੱਗੀ ਹੋਈ ਸੀ ਤੇ ਕਾਫੀ ਭੀੜ ਭੜੱਕਾ ਸੀ ਤੇ ਬੱਚਾ ਜਿੱਦ ਕਰਨ ਲੱਗਾ ਕਿ ਮੈਂ ਵੀ ਇਹ ਸਰਕਸ ਦੇਖਣੀ ਹੈ ਤੇ ਬਾਦਸ਼ਾਹ ਉਸ ਨੂੰ ਉਸ ਸਰਕਸ ਦੇ ਅੰਦਰ ਲੈ ਕੇ ਚਲਾ ਗਿਆ। ਉੱਥੇ ਬਹੁਤ ਹੀ ਜ਼ਿਆਦਾ ਪਸ਼ੂ ਪੰਛੀ ਕਰਤੱਵ ਦਿਖਾ ਰਹੇ ਸਨ। ਬਾਦਸ਼ਾਹ ਦਾ ਛੋਟਾ ਜਿਹਾ ਲੜਕਾ ਇਹ ਸਭ ਦੇਖ ਕੇ ਬਹੁਤ ਖੁਸ਼ ਹੋ ਰਿਹਾ ਸੀ। ਉਸਨੇ ਬਾਦਸ਼ਾਹ ਦੇ ਨਾਲ ਘੁੰਮ ਕੇ ਸਾਰੀ ਸਰਕਸ ਦੇਖੀ। ਇੱਕ ਜਗ੍ਹਾ ਉਹ ਰੁਕ ਗਿਆ। ਉੱਥੇ ਇੱਕ ਆਦਮੀ ਬਹੁਤ ਸਾਰੇ ਬਾਂਦਰਾਂ ਨਾਲ ਕਰਤੱਵ ਦਿਖਾ ਰਿਹਾ ਸੀ ਤੇ ਬਾਦਸ਼ਾਹ ਦੇ ਇਸ ਲੜਕੇ ਨੂੰ ਇੱਕ ਛੋਟਾ ਜਿਹਾ ਬਾਂਦਰ ਉੱਥੇ ਬਹੁਤ ਪਸੰਦ ਆ ਗਿਆ ਤੇ ਇਹ ਉਸ ਬਾਂਦਰ ਨੂੰ ਨਾਲ ਲਿਜਾਣ ਦੀ ਜਿੱਦ ਕਰਨ ਲੱਗਾ। ਕਿਉਂਕਿ ਬਾਦਸ਼ਾਹ ਆਪਣੇ ਇਸ ਬੱਚੇ ਨੂੰ ਉਦਾਸ ਨਹੀਂ ਦੇਖ ਸਕਦਾ ਸੀ, ਤਾਂ ਇਸ ਲਈ ਝਟਪਟ ਉਸਨੇ ਦੁਕਾਨਦਾਰ ਨੂੰ ਕਿਹਾ, ਇਹ ਬਾਂਦਰ ਸਾਨੂੰ ਚਾਹੀਦਾ ਹੈ, ਇਸ ਦੀ ਜੋ ਵੀ ਕੀਮਤ ਹੈ ਉਹ ਲੈ ਲੈ ਤੇ ਇਹ ਬਾਂਦਰ ਸਾਨੂੰ ਪਿੰਜਰੇ ਵਿੱਚ ਪਾ ਕੇ ਦੇ ਦੇ। ਹੁਣ ਦੁਕਾਨਦਾਰ ਇੱਕ ਗਰੀਬ ਆਦਮੀ ਸੀ ਤੇ ਉਸਨੇ ਕੁਝ ਨਹੀਂ ਕਿਹਾ ਤੇ ਉਸਨੇ ਝਟਪਟ ਹੀ ਉਸ ਨੂੰ ਪਿੰਜਰੇ ਵਿੱਚ ਪਾ ਕੇ ਬਣਦੀ ਰਕਮ ਲਈ ਤੇ ਉਹ ਉਹਨਾਂ ਨੂੰ ਦੇ ਦਿੱਤਾ। ਤੇ ਹੁਣ ਬਾਦਸ਼ਾਹ ਇਸ ਬਾਂਦਰ ਨੂੰ ਲੈ ਕੇ ਘਰ ਆ ਗਿਆ। ਨਾਲ ਦੇ ਸੈਨਾਪਤੀ ਵੀ ਬਹੁਤ ਹੈਰਾਨ ਸਨ ਕਿ ਇਹ ਕੋਈ ਚੰਗੀ ਗੱਲ ਨਹੀਂ ਹੈ ਬਾਂਦਰ ਨੂੰ ਇਸ ਤਰ੍ਹਾਂ ਮਹਿਲ ਵਿੱਚ ਲੈ ਕੇ ਜਾਣਾ। ਪਰ ਉਸ ਬਾਦਸ਼ਾਹ ਨੂੰ ਕੌਣ ਸਮਝਾਵੇ, ਉਹ ਤਾਂ ਆਪਣੇ ਬੱਚੇ ਦੀ ਖੁਸ਼ੀ ਲਈ ਕੁਝ ਵੀ ਕਰ ਸਕਦਾ ਸੀ। ਤੇ ਬਾਦਸ਼ਾਹ ਉਸ ਬਾਂਦਰ ਦੇ ਪਿੰਜਰੇ ਨੂੰ ਲੈ ਕੇ ਘਰ ਪਹੁੰਚ ਗਿਆ ਤੇ ਘਰ ਉਸਨੇ ਆਪਣੇ ਸੈਨਾਪਤੀ ਤੇ ਨੌਕਰਾਂ ਨੂੰ ਕਿਹਾ ਕਿ ਇਸ ਬਾਂਦਰ ਦੀ ਸਹੀ ਤਰੀਕੇ ਨਾਲ ਦੇਖ ਰੇਖ ਹੋਣੀ ਚਾਹੀਦੀ ਹੈ। ਤੇ ਬਾਦਸ਼ਾਹ ਨੇ ਦੋ ਨੌਕਰ ਰੱਖ ਲਏ ਉਸ ਬੱਚੇ ਨੂੰ ਉਸ ਬਾਂਦਰ ਨਾਲ ਖਿਡਾਉਣ ਲਈ ਤੇ ਉਸ ਬਾਂਦਰ ਦੀ ਦੇਖ ਰੇਖ ਕਰਨ ਲਈ। ਉਹਨਾਂ ਨੇ ਉਸ ਬੱਚੇ ਨੂੰ ਉਸ ਬਾਂਦਰ ਨਾਲ ਖਿਡਾਉਣਾ ਤੇ ਵਾਪਸ ਫਿਰ ਪਿੰਜਰੇ ਵਿੱਚ ਬੰਦ ਕਰ ਦੇਣਾ। ਇਸ ਤਰ੍ਹਾਂ ਕਰਦੇ ਕਰਦੇ ਕਾਫੀ ਟਾਈਮ ਨਿਕਲ ਗਿਆ ਤੇ ਉਹ ਬਾਂਦਰ ਦਾ ਬੱਚਾ ਵੀ ਹੁਣ ਕਾਫੀ ਵੱਡਾ ਹੋ ਗਿਆ ਸੀ। ਜਿੱਦਾਂ ਜਿੱਦਾਂ ਬਾਂਦਰ ਦਾ ਬੱਚਾ ਵੱਡਾ ਹੋ ਗਿਆ ਤੇ ਉਸਨੇ ਆਪਣੀਆਂ ਮਨਮਾਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਉਹ ਬਾਂਦਰ ਪਿੰਜਰੇ ਤੋਂ ਬਾਹਰ ਸੀ, ਉਹਨਾਂ ਦੋਨਾਂ ਨੌਕਰਾਂ ਦੇ ਹੱਥ ਵਿੱਚੋਂ ਸੰਗਲੀ ਛੁਡਾ ਕੇ ਬਾਹਰ ਪੂਰੇ ਮਹਿਲ ਵਿੱਚ ਭੱਜਣ ਲੱਗਾ ਤੇ ਭੱਜਦੇ ਭੱਜਦੇ ਉਹ ਉੱਥੇ ਚਲਾ ਗਿਆ ਜਿੱਥੇ ਤਲਵਾਰਬਾਜ਼ੀ ਦਾ ਅਭਿਆਸ ਚੱਲਦਾ ਸੀ। ਤੇ ਉੱਥੋਂ ਉਸ ਬਾਂਦਰ ਨੇ ਨਕਲ ਕਰਦੇ ਹੋਏ ਇੱਕ ਤਲਵਾਰ ਚੱਕੀ ਤੇ ਸਾਰੇ ਮਹਿਲ ਵਿੱਚ ਭੱਜਣ ਲੱਗਾ। ਭੱਜਦੇ ਭੱਜਦੇ ਉਹ ਤਲਵਾਰ ਨੂੰ ਘੁਮਾਉਣ ਲੱਗਾ। ਤਲਵਾਰ ਨੂੰ ਘੁਮਾਉਂਦੇ ਘੁਮਾਉਂਦੇ ਜੋ ਵੀ ਚੀਜ਼ ਉਸਦੇ ਸਾਹਮਣੇ ਆਉਂਦੀ, ਉਸਦੇ ਮਾਰਦਾ ਸੀ। ਉਸਨੇ ਕਈਆਂ ਸੈਨਿਕਾਂ ਦੇ ਵੀ ਤਲਵਾਰ ਮਾਰੀ। ਉਹਨਾਂ ਸੈਨਿਕਾਂ ਨੇ ਉਸਨੂੰ ਕਾਬੂ ਕਰਨ ਦੀ ਵੀ ਕੋਸ਼ਿਸ਼ ਕੀਤੀ। ਉਹ ਦੋਵੇਂ ਨੌਕਰ ਵੀ ਮਗਰ ਭੱਜੇ, ਪਰ ਬਾਂਦਰ ਕਾਬੂ ਨਹੀਂ ਸੀ ਆ ਰਿਹਾ। ਭੱਜਦਾ ਭੱਜਦਾ ਉਹ ਰਾਜੇ ਦੇ ਕਮਰੇ ਵਿੱਚ ਚਲਾ ਗਿਆ ਜਿੱਥੇ ਰਾਜਾ ਸੁੱਤਾ ਪਿਆ ਸੀ ਤੇ ਉਸਨੇ ਸੁੱਤੇ ਪਏ ਰਾਜੇ ਦੇ ਸਿਰ ਵਿੱਚ ਤਲਵਾਰ ਮਾਰੀ।
ਰਾਜੇ ਦੇ ਪਗੜੀ ਹੋਣ ਕਾਰਨ ਰਾਜੇ ਦਾ ਬਚਾਅ ਹੋ ਗਿਆ। ਰਾਜਾ ਇੱਕਦਮ ਉੱਠਿਆ ਤੇ ਉਸ ਬਾਂਦਰ ਨੇ ਰਾਜੇ ਦੇ ਕਮਰੇ ਦਾ ਸਾਰਾ ਸਮਾਨ ਉਸ ਤਲਵਾਰ ਨਾਲ ਭੰਨ ਦਿੱਤਾ ਤੇ ਉਸ ਬਾਂਦਰ ਨੇ ਪੂਰੇ ਮਹਿਲ ਦਾ ਸੱਤਿਆਨਾਸ਼ ਕਰ ਦਿੱਤਾ। ਕਈਆਂ ਨੌਕਰਾਂ ਦੇ ਵੀ ਸੱਟਾਂ ਲਾਈਆਂ। ਤੇ ਜਦੋਂ ਬਾਦਸ਼ਾਹ ਨੇ ਬਾਹਰ ਆ ਕੇ ਆਪਣੇ ਮਹਿਲ ਦਾ ਹਾਲ ਦੇਖਿਆ ਤਾਂ ਉਸ ਨੂੰ ਸਾਰੀ ਗੱਲ ਪਤਾ ਚੱਲੀ ਕਿ ਇਹ ਬਾਂਦਰ ਖਤਰਨਾਕ ਹੈ, ਇਸ ਨੂੰ ਇੱਥੇ ਲੈ ਕੇ ਆਉਣਾ ਕੋਈ ਵੱਡੀ ਅਕਲਮੰਦੀ ਨਹੀਂ ਸੀ, ਇਹ ਮੇਰੀ ਬੇਵਕੂਫੀ ਸੀ। ਤੇ ਰਾਜੇ ਨੇ ਉਸ ਬਾਂਦਰ ਨੂੰ ਕਾਬੂ ਕਰਨ ਲਈ ਉਹਨਾਂ ਸਰਕਸ ਵਾਲਿਆਂ ਨਾਲ ਹੀ ਫਿਰ ਰਾਬਤਾ ਕੀਤਾ ਤੇ ਉਹਨਾਂ ਨੂੰ ਆਪਣੇ ਮਹਿਲ ਵਿੱਚ ਬੁਲਾਇਆ। ਉਹਨਾਂ ਨੇ ਬੜੀ ਮੁਸ਼ਕਲ ਨਾਲ ਉਸ ਬਾਂਦਰ ਨੂੰ ਕਾਬੂ ਕੀਤਾ ਤੇ ਪਿੰਜਰੇ ਵਿੱਚ ਬੰਦ ਕੀਤਾ ਤੇ ਫਿਰ ਰਾਜੇ ਨੇ ਸੁੱਖ ਦਾ ਸਾਹ ਲਿਆ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਬੇਵਕੂਫ ਬੰਦੇ ਨੂੰ ਆਪਣੇ ਸਿਰ ਤੇ ਚੜ੍ਹਾ ਲਈਏ ਤਾਂ ਉਹ ਤੁਹਾਡੀਆਂ ਹੀ ਲੱਤਾਂ ਵੱਢੇਗਾ, ਉਹ ਪਹਿਲੋਂ ਤੁਹਾਡਾ ਹੀ ਨੁਕਸਾਨ ਕਰੇਗਾ, ਜਿਸ ਤਰ੍ਹਾਂ ਉਸ ਰਾਜੇ ਨਾਲ ਹੋਈ। ਤੇ ਦੂਸਰਾ ਇਹ ਕਿ ਆਪਣੇ ਬੱਚਿਆਂ ਦੀ ਹਰ ਇੱਛਾ ਪੂਰੀ ਕਰਨ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਹੈ ਕਿ ਕਿਹੜੀ ਚੀਜ਼ ਉਹਨਾਂ ਵਾਸਤੇ ਸਹੀ ਹੈ ਤੇ ਕਿਹੜੀ ਗਲਤ। ਉਸ ਚੀਜ਼ ਨੂੰ ਮੁੱਖ ਰੱਖ ਕੇ ਹੀ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ। ਸੋ ਦੋਸਤੋ, ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।